ਰਵੀ ਸੁਲਤਾਨ।
ਸੁਲਤਾਨ।
ਚੰਬਿਆ ਹੁਣ ਨੀ, ਆਓ ਅੜ ਗਿਆ, ਆਓ ਸਾਹੋਕੇ ਵਾਲਾ ਮਹਿੰਗੀ ਟੱਕਰ।
ਦੁੱਗਾ ਵਾਲਾ, ਦੁੱਗਾ ਦੁੱਗਾ ਵਾਲਾ, ਦੁੱਗਾ ਵਾਲਾ,
ਆ ਸਿਰਾ, ਆ ਸਿਰਾ, ਆ ਸਿਰਾ ਹੋ ਗਿਆ, ਆ ਸਿਰਾ ਹੋ ਗਿਆ,
ਦੁੱਗਾ ਵਾਲਾ, ਦੁੱਗਾ ਵਾਲਾ।
ਪੂੰਝਦਾ। ਚਾਰ ਜਾਫੀ ਤਿਆਰ, ਚਾਰ ਜਾਫੀ ਤਿਆਰ, ਕੌਣ ਕਰਦਾ ਬਾਰ? ਸਾਹੋਕੇ ਵਾਲਾ ਰਵੀ, ਨਾਲ ਰਵੀ, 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 ਰਵੀ ਸੁਲਤਾਨ।
ਸੁਲਤਾਨ।
ਆ ਰੂਪ ਤੇ ਇਹਦਾ ਪਹਿਲੀ ਵਾਰ ਦੇਖਿਆ ਇੰਦਰਪਾਲ, ਆ ਰੂਪ ਤੇ ਇਹਦਾ ਝੇਡਾਂ ਕਾਲ ਬਣਾ ਦੇ ਦੁੱਗਾ ਵਾਲਿਆ। ਲੋਕ ਠੰਡੇ ਜੇ ਬੈਠੇ ਐ, ਲੋਕ ਕਹਿੰਦੇ ਵੀ ਸਵਾਦ ਲੈਣਾ ਹੈ, ਸਵਾਦ ਲੈਣਾ ਜੇ ਦੁੱਗਾ ਵਾਲਾ ਖੁੱਲਾ ਲੱਗ ਜੇ, ਖੁੱਲਾ ਲੱਗ ਜੇ, ਖੁੱਲਾ ਲੱਗ ਜੇ। ਪਰ ਰਵੀ, ਰਵੀ, ਅੰਬਾ, ਰਵੀ, ਅੰਬਾ, ਰਵੀ, ਅੰਬਾ, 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 ਖਿੱਚ, ਖਿੱਚ ਅੰਬਿਆ, ਹੁਣ ਨੀ, ਆਓ ਅੜ ਗਿਆ, ਆਓ ਸਾਹੋਕੇ ਵਾਲਾ ਅੜ ਗਿਆ।
ਓ ਮੇਲਾ ਨੱਚ ਉੱਠਿਆ।
ਨੱਚ ਪਿਆ ਮੇਲਾ।
ਕਹਿੰਦੇ ਸੁਲਤਾਨ ਸ਼ਮਸ਼ਪੁਰੀਆ, ਕਬੱਡੀ, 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 ਦੁੱਗਾ ਵਾਲਾ, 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 ਦੁੱਗਾ ਵਾਲਾ,
ਟੱਕਰ। ਮਹਿੰਗੀ ਟੱਕਰ। ਆ ਸਿਰਾ, ਆ ਸਿਰਾ, ਆ ਸਿਰਾ ਹੋ ਗਿਆ, ਆ ਸਿਰਾ ਹੋ ਗਿਆ, ਆ ਮੇਲਾ ਨੱਚ ਉੱਠਣਾ ਹੁਣ ਮੇਰੇ ਪੰਜਾਬੀ ਵੀਰੋ, ਦੁੱਗਾ ਵਾਲੇ ਦਾ ਸੁਲਤਾਨ ਨੂੰ ਜੱਫਾ।
ਦੁੱਗਾ ਵਾਲਾ, ਦੁੱਗਾ ਵਾਲਾ। ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ।